Jadi Buti Rasayan Singh ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜੀ ਜਾਣਕਾਰੀ ਅੱਜ ਉਹ ਬੁੱਕਣ ਬੂਟੀ ਦੀ ਸਨਾਖਤ ਦੇ ਸੰਬੰਧ ਵਿੱਚ ਹੈ ਜੀ। ਬੁੱਕਣ ਬੂਟੀ ਦੀ ਸ਼ਨਾਖਤ ਕਰਾਉਂਦੇ ਹਾਂ ਜੋ ਸੀਸੇ ਦੇ ਲਈ ਮਹਾਕਾਲ ਹੈ, ਸੀਸੇ ਨੂੰ ਬਹੁਤ ਜਲਦੀ ਕੁਸ਼ਤਾ ਕਰਦੀ ਹੈ ਬੁੱਕਣ ਬੂਟੀ। ਦੇਖੋ ਜੀ, ਇਹ ਹੈ ਜੀ ਬੁੱਕਣ ਬੂਟੀ। ਪਾਰਾ ਔਰ ਸਿੱਕਾ ਸਲਬੱਧ ਕਰਕੇ ਇਹਦੇ ਰਸ ਵਿੱਚ ਖਰਲ ਕੀਤਾ ਜਾਵੇ, ਘੱਟੋ ਘੱਟ ਲੀਟਰ 1.5 ਲੀਟਰ ਰਸ ਖਰਲ ਕਰਦੇ ਹੋ ਤੁਸੀਂ ਤਾਂ ਬਿਹਤਰੀਨ ਅਕਸੀਰੀ ਕੁਸ਼ਤਾ ਜੋ ਤਿਆਰ ਹੋ ਜਾਂਦਾ ਜੀ। ਇਹ ਬੁੱਕਣ ਬੂਟੀ ਹੈ, ਇਹਦੇ ਰਸ ਵਿੱਚ ਇੰਨੀ ਪਾਵਰ ਹੈ ਕਿ ਸਿੱਕੇ ਨੂੰ ਬਹੁਤ ਜਲਦੀ ਕੁਸ਼ਤਾ ਕਰਦੀ ਹੈ ਜੀ। ਪਾਰੇ ਨਾਲ ਮਿਲਾ ਕੇ ਸਿੱਕੇ ਦਾ ਤੁਸੀਂ ਕੁਸ਼ਤਾ ਕਰ ਸਕਦੇ ਹੋ, ਜੋ ਅਕਸੀਰੀ ਕੁਸ਼ਤਾ ਹੁੰਦਾ, ਸਾਥ ਸਿੰਗਰਫ ਦਾ, ਸੌਰੀ, ਸੰਖੀਏ ਦਾ ਵੀ ਮੇਲ ਕਰ ਸਕਦੇ ਹੋ। ਠੀਕ ਹੈ ਜੀ। ਇਹ ਵਧੀਆ ਕੰਮ ਦੇਣ ਵਾਲੀ ਬੂਟੀ ਹੈ ਅਤੇ ਇਹਦੇ ਵਿੱਚ ਵਰਕੀਆ ਵੀ ਕਾਇਮ ਹੁੰਦੀ ਹੈ ਜੀ। ਇਹਦੇ ਨੁੱਗ ਦੇ ਵਿੱਚ ਰੱਖ ਕੇ ਵਰਕੀਆ ਵੀ ਕਾਇਮ ਹੁੰਦੀ ਹੈ। ਅਤੇ ਇਹ ਬੁੱਕਣ ਬੂਟੀ ਹੈ ਜੀ। ਇਹ ਨੱਕ ਛਿੱਕਣੀ ਦੀ ਤਰ੍ਹਾਂ ਇਹਦੇ ਥੋੜ੍ਹੇ ਥੋੜ੍ਹੇ ਪੱਤੇ ਮੇਲ ਖਾਂਦੇ ਨੇ। ਇਹ ਜੋ ਵੀ ਵੀਰ ਕੀਮੀਆਗਿਰੀ ਦਾ ਮਾਹਰ ਹੈ, ਉਹ ਤੋਂ ਲਾਭ ਲੈ ਸਕਦਾ ਜੀ। ਬੁੱਕਣ ਬੂਟੀ ਹੈ ਇਹ। ਠੀਕ ਹੋ ਗਿਆ ਜੀ। ਸਤਿ ਸ਼੍ਰੀ ਅਕਾਲ ਜੀ।